ਪੰਜਾਬੀ ਸਿੰਗਰ Garry Sandhu ਵੱਲੋਂ ਆਪਣੇ ਸਾਥੀਆਂ ਨੂੰ ਭੇਜ ਕੇ ਡੇਰਾ ਬਾਬਾ ਨਾਨਕ ਦੇ ਉਹਨਾਂ ਲੋਕਾਂ ਨੂੰ 10 ਮੱਝਾਂ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀਆਂ ਮੱਝਾਂ ਗਾਵਾਂ ਹੜ੍ਹ ਦੇ ਵਿੱਚ ਰੁੜ੍ਹ ਗਈਆਂ ਸਨ। ਗੱਲਬਾਤ ਦੇ ਦੌਰਾਨ Garry Sandhu ਦੇ ਸਾਥੀਆਂ ਨੇ ਕਿਹਾ ਕਿ Garry Sandhu ਸਾਡੇ ਪਿੰਡ ਦਾ ਹੈ ਅਤੇ ਸਾਡਾ ਆਪਣਾ ਹੈ। ਉਸਨੇ ਸਾਡੀ ਪੂਰੇ ਪੰਜਾਬ ਦੇ ਵਿੱਚ ਡਿਊਟੀ ਲਗਾਈ ਹੋਈ ਹੈ ਕਿ ਜਿੱਥੇ ਜਿਹੜੀ ਸੇਵਾ ਪਹੁੰਚਾਉਣੀ ਹੈ, ਉਹ ਜ਼ਰੂਰ ਪਹੁੰਚਾਓ। ਸਾਨੂੰ ਪਤਾ ਲੱਗਾ ਸੀ ਕਿ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਕਈਆਂ ਦੇ ਜਾਨਵਰ ਰੁੜ੍ਹ ਗਏ ਨੇ। ਅੱਜ ਅਸੀਂ 10 ਮੱਝਾਂ ਦੇਣ ਦੇ ਲਈ ਆਏ ਹਾਂ। ਜਿਨ੍ਹਾਂ ਨੇ ਆਪਣੇ ਜਾਨਵਰ ਹੜ੍ਹਾਂ ਦੇ ਵਿੱਚ ਗਵਾ ਲਏ ਸਨ, ਉਹਨਾਂ ਨੇ Garry Sandhu ਦਾ ਧੰਨਵਾਦ ਵੀ ਕੀਤਾ ਹੈ। Star News Punjabi TV ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੇ ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜ੍ਹੇ ਹਾਂ ਜੀ, ਤੇ ਜਿੱਥੇ ਹੜ੍ਹਾਂ ਦਾ ਪ੍ਰਕੋਪ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ, ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸੇਵਾਵਾਂ ਚੱਲ ਰਹੀਆਂ ਬਹੁਤ ਸਾਰੀ ਸੰਗਤ ਦੇ ਦੁਆਰਾ। ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਤਿਲ ਫੁੱਲ ਨਾਲ ਹਿੱਸਾ ਪਾਇਆ, ਜਿਹੜੇ ਸਾਡੇ ਦਾਨੀ ਸੱਜਣ, NRI ਭਰਾ ਤੇ ਸਾਡੇ ਖਿਡਾਰੀ ਵੀਰ, ਕਲਾਕਾਰ ਭਰਾ, ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਘੜੀ ਦੇ ਵਿੱਚ। ਜਿਹਦੇ ਵਿੱਚ ਹੁਣ ਸਾਡੇ ਵੀਰ Garry Sandhu ਨੇ ਇੱਕ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਪਸ਼ੂ ਕੋਈ ਮਰ ਗਏ ਜਾਂ ਹੜ੍ਹ ਗਏ, ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਰ ਸੂਈਆਂ, ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ। ਉਹਦੇ ਵਾਸਤੇ ਸੇਵਾ ਲੈ ਕੇ 10 ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਆ ਜੀ।
ਸਰ, ਇਹਦੀ ਚੋਣ ਕਿੱਦਾਂ ਕੀਤੀ ਗਈ ਵੀ ਕਿਹੜੀ ਕਿਹੜੀ?
ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਆ ਜੀ, ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀ ਆ, ਸੱਜਣ ਭਲਵਾਨ ਹੋਣੀ, ਹੈਪੀ ਹੋਣੀ, ਗੱਜਣ ਹੋਣੀ ਸਾਰੇ, ਤੇ ਸੱਜਣ ਭਾਜੀ ਹੋਣੀ, ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨ ਆਏ ਤੇ ਇਹਨਾਂ ਦੀ ਜ਼ਿੰਮੇਵਾਰੀ ਲਾ ਕੇ ਗਏ ਸੀਗੇ, ਤੁਸੀਂ ਲੋਕਲ ਆ, ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ, ਵੀ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਤੇ ਉੱਥੇ ਉੱਥੇ ਜਿਹੜਾ ਆਪਾਂ ਜਾਨਵਰ ਦੇ ਦੇਣੇ ਆ ਜੀ।
ਸਰ, ਕਈਆਂ ਦਾ ਰੋਜ਼ਗਾਰ ਚੱਲਦਾ ਮੱਝਾਂ ਗਾਵਾਂ ਦਾ।
ਹਾਂਜੀ, ਰੁਜ਼ਗਾਰ ਤਾਂ ਹੁਣ ਜੇ ਆਪਾਂ ਦੇਖੀਏ, ਇਲਾਕੇ ਦਾ ਟੋਟਲ ਲਾਸ ਹੀ ਹੋ ਗਿਆ, ਹਰ ਇੱਕ ਦਾ ਪ੍ਰਭਾਵਿਤ ਹੋ ਗਿਆ, ਚਾਹੇ ਕੋਈ ਖੇਤੀ ਵਾਲਾ, ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਅਰੀ ਵਾਲੇ ਆ, ਕੋਈ ਖਿੱਤਾ ਰਿਹਾ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ। ਤੇ ਆਪਣੇ ਤਾਂ ਉਹ ਕਹਾਣੀ ਆ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜ੍ਹੇ ਆ, ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਆ ਜੀ, ਜਿੰਨਾ ਨੁਕਸਾਨ ਹੋ ਗਿਆ।
ਤਾਂ ਪੰਜਾਬੀ ਪੰਜਾਬੀਆਂ ਦੇ ਕੰਮ ਖੜੇ।
ਹਾਂਜੀ।
ਛੇ ਹੀ ਜਾਨਵਰ, ਛੇ ਦੇ ਛੇ ਹੀ ਮਰ ਗਏ ਆਪਣੇ। ਰਾਤ ਨੂੰ ਫਲੱਡ ਆਇਆ ਤੇ ਖੁੱਲ੍ਹੇ ਨਹੀਂ ਗਏ, ਮੱਝਾਂ ਹੀ ਮਰ ਗਿਆ ਮਾਲ, ਖੁਰਲੀ ਤੇ ਖੁਰਲੀ ਸਾਰੀ ਵਿਹਲੀ ਹੋ ਗਈ। ਤੇ ਬਹੁਤ ਨੁਕਸ ਜਿਹੜੇ ਗਏ, ਜਦੋਂ ਤੀਜੇ ਚੌਥੇ ਦਿਨ ਪਾਣੀ ਲੱਥਾ ਤੇ ਦੇਖਿਆ ਆਪਣੇ ਨੂੰ ਤੇ ਆਖਿਆ ਵੀ ਚੱਲ ਚਾਰਾ ਵੱਢ ਕੇ ਪਾ ਕੇ ਉਹਨਾਂ ਦੇ ਅਗਲੇ ਬੰਨੇ ਖਤਮ ਹੋ ਗਿਆ ਕੰਮ ਸਾਰਾ।
ਰੁੜ੍ਹ ਗਈਆਂ ਕਿ ਮਰ ਗਈਆਂ?
ਮਰ ਗਏ ਉੱਥੇ ਕਿੱਲਿਆਂ ਦੇ।
ਸਾਰੇ ਮਰ ਹੁਣ ਅੱਜ ਦੇਣ ਆਏ ਆ, ਕੀ ਕਹਿਣਾ ਚਾਹੋਗੇ?
ਗਏ, ਸਾਰੇ ਸਾਰੇ। ਇਹਨਾਂ ਦੀ ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦਾ ਵੀ, ਜਿਹੜੇ ਜਾ ਕੇ ਸਾਡਾ ਨਾ ਮੌਕੇ ਵੇਖਿਆ ਸਾਰਾ ਕੁਝ, ਸਾਰੇ ਪਿੰਡਾਂ 'ਚ ਇਹਨਾਂ ਸਰਵਾ ਕੀਤਾ, ਸਰਵਾ ਕਰਕੇ ਵੇਖਿਆ ਜਿਹਦਾ ਮਾਲ ਦਾ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਵੀਰਾਂ ਨੇ ਉਹਨਾਂ ਨੂੰ ਡੰਗਰ ਦਿੱਤੇ ਨੇ ਅੱਜ। ਉਹ ਵੀਰ ਦਾ ਬਹੁਤ ਧੰਨਵਾਦ ਜਿਹਨੇ ਪਹੁੰਚਾਏ ਨੇ ਸਾਡੇ ਕੋਲ।
ਕਿੰਨੀਆਂ ਗਾਵਾਂ ਤੁਹਾਡੇ?
ਸਾਡੇ ਕੋਲ ਮੱਝਾਂ ਸੀ ਜੀ, ਛੇ ਮੱਝਾਂ ਸੀ।